ਜਲੰਧਰ ਦੇ ਵਿੱਚ ਦੋ ਪੱਖ ਆਪਸੀ ਰੰਜਿਸ਼ ਕਰਕੇ ਆਮੋ ਸਾਹਮਣੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਕਾਲਾ ਸਿੰਘਿਆ ਰੋਡ ਦੇ ਉੱਪਰ ਇਹ ਮਾਮਲਾ ਜਿਹੜਾ ਸਾਹਮਣੇ ਆ ਰਿਹਾ ਹੈ ਕਿ ਦੋ ਪੱਖ ਆਮੋ ਸਾਹਮਣੇ ਕਿਸ ਤਰੀਕੇ ਨਾਲ ਹੁੰਦੇ ਨੇ, ਉਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ। ਇੱਕ ਪਰਿਵਾਰ ਆਰੋਪ ਲਗਾ ਰਿਹਾ ਹੈ ਕਿ ਦੇਰ ਰਾਤ ਉਹਨਾਂ ਦੀਆਂ ਗੱਡੀਆਂ ਜਿਹੜੀਆਂ ਨੇ ਉਹਨਾਂ ਦੀ ਭੰਨਤੋੜ ਕੀਤੀ ਗਈ ਹੈ। ਇੱਕ ਪਰਿਵਾਰ ਨਸ਼ੇ ਦੇ ਨਾਲ ਇਸ ਮਾਮਲੇ ਨੂੰ ਜੋੜ ਰਿਹਾ ਹੈ, ਜਦਕਿ ਦੂਸਰੇ ਪੱਖ ਦਾ ਕਹਿਣਾ ਹੈ ਕਿ ਸਭ ਤੋਂ ਪਹਿਲਾਂ ਜਿਹੜਾ ਪੱਖ ਹਮਲਾ ਕਰਨ ਦਾ ਆਰੋਪ ਲਗਾ ਰਿਹਾ, ਉਹਨਾਂ ਦੇ ਵੱਲੋਂ ਆ ਕੇ ਘਰ ਤੇ ਹਮਲਾ ਕੀਤਾ ਜਾਂਦਾ ਹੈ। ਸੋ ਇਹ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਪਹਿਲਾਂ ਆਰੋਪ ਲਗਾ ਰਹੇ ਸੀ, ਉਹਨਾਂ ਦੇ ਵੱਲੋਂ ਦੂਜਿਆਂ ਦੇ ਘਰ ਜਾ ਕੇ ਭੰਨਤੋੜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਉਸ ਦੇ ਵਿੱਚ ਇੱਕ ਮਹਿਲਾ ਦੇ ਹੱਥ ਦੇ ਉੱਪਰ ਸੱਟ ਵੀ ਲੱਗਦੀ ਹੈ। ਮਹਿਲਾਵਾਂ ਜਿਹੜੀਆਂ ਨੇ ਆਪਣੇ ਅ, ਸਾਰੇ ਇਸ ਕਿੱਸੇ ਨੂੰ ਬਿਆਨ ਵੀ ਕਰ ਰਹੀਆਂ ਨੇ ਤੇ ਉਸ ਤੋਂ ਬਾਅਦ ਦੂਜਾ ਪੱਖ ਲਗਾਤਾਰ ਇਹ ਮੰਗ ਕਰ ਰਿਹਾ ਕਿ ਉਹਨਾਂ ਨੂੰ ਸੁਰੱਖਿਆ ਦਿੱਤੀ ਜਾਵੇ। ਦੂਜਾ ਪੱਖ ਹੀ ਕਹਿ ਰਿਹਾ ਕਿ ਨਸ਼ੇ ਦੇ ਕਰਕੇ ਉਹਨਾਂ ਦੇ ਉੱਪਰ ਹਮਲਾ ਜਿਹੜਾ ਹੈ ਉਹ ਕੀਤਾ ਗਿਆ। ਦੋਨੋਂ ਪੱਖ ਆਮਣੇ ਸਾਹਮਣੇ ਹੋਏ ਨੇ। ਹੁਣ ਵਿੱਚੋਂ ਦੀ ਕੀ ਕੇਸ ਤੋਂ ਨਿਕਲ ਕੇ ਆਉਂਦਾ, ਪੁਲਿਸ ਇਸ ਮਾਮਲੇ ਦੀ ਪੂਰੀ ਇਨਵੈਸਟੀਗੇਸ਼ਨ ਕਰ ਰਹੀ ਹੈ। ਨਸ਼ੇ ਦੇ ਨਾਲ ਇਹ ਮਾਮਲਾ ਜੁੜਿਆ ਹੋਇਆ ਹੈ ਜਾਂ ਫਿਰ ਕੋਈ ਹੋਰ ਰੰਜਿਸ਼ ਹੈਗੀ ਹੈ, ਇਹ ਸਾਰੀ ਪੁਲਿਸ ਇਨਵੈਸਟੀਗੇਸ਼ਨ ਤੋਂ ਬਾਅਦ ਇਨਫੋਰਮੇਸ਼ਨ ਸਾਹਮਣੇ ਆਵੇਗੀ।
ਰੋਕਦੇ ਕਿਉਂ ਮੈਨੂੰ? ਫਾਦਰ ਸਾਹਿਬ ਨਾਲ ਜੋ ਉਹਦੀ ਗੱਲ ਹੋਈ ਉਹ ਵੱਖਰੀ ਹੋਈ। ਘਰੇ ਆਇਆ ਮੈਂ ਡੇਅਰੀ ਤੋਂ, ਕ- ਗੰਦੇ ਕੱਪੜੇ ਬਦਲੇ, ਮੈਂ ਕਿਹਾ ਸਾਫ਼ ਕੱਪੜੇ ਗੋਹੇ ਵਾਲੇ ਲਾ ਕੇ ਤੇ ਮੈਂ ਸਾਫ਼ ਪਾਏ। ਅਜੇ ਟੱਕ ਟੱਕ ਥੱਲੇ ਹੋਈ ਸਰ, ਪੰਜ ਸੈਕਿੰਡ 'ਚ ਹੀ ਉਹ ਭੱਜੇ।
ਕੀ ਮਾਰ ਕੇ ਕੀ ਗਏ ਨੇ ਇਸ?
ਸਰ, ਖੰਡੇ ਮਾਰੇ ਉਹਨਾਂ ਨੇ।
ਖੜੇ ਰਹੋ, ਖੜੇ ਰਹੋ।
ਤੇ ਕਿੰਨੇ ਕਿੰਨੇ ਗੱਡੀ ਦੇਖ ਲਈ ਹੈ, ਤੇ ਹੋਰ ਕੀ ਕੀ ਮਾਰ ਕੇ ਗਏ?
ਤੇਜ਼ਧਾਰ ਹਥਿਆਰ, ਉਹ ਗੱਡੀ ਦੇਖ ਲਓ ਸਰ।
ਕਿੰਨੇ ਕੁ ਵਿਅਕਤੀ ਸੀਗੇ?
ਵਿਅਕਤੀ ਸਰ, ਜੋ ਕਿ ਜਿਨ੍ਹਾਂ ਨੇ ਸੱਟਾਂ ਮਾਰੀ ਆ, ਉਹ ਪੰਦਰਾਂ ਵਿਅਕਤੀ ਸੀ, ਦੋ ਦੀ ਮਾਤਾ ਤੇ ਉਹਦਾ ਬੁੜਾ ਉੱਥੇ ਖਲੋਤੇ ਸੀ ਸਰ।
ਹੂੰ
ਮਾਤਾ ਉਹਦੀ ਕਹਿੰਦੀ ਥੱਲੇ ਆਓ।
ਤੇ ਕੋਈ ਕੈਮਰੇ ਵਗੈਰਾ ਨਹੀਂ ਇੱਥੇ ਲੱਗੇ?
ਖੜੇ ਰਹਿ।
ਡੀਵੀਆਰ ਸ਼ੋਰਟ ਹੋਇਆ ਸਰ, ਨਹੀਂ ਤੇ ਤੁਹਾਨੂੰ ਫੁਟੇਜ ਹੁਣੇ ਦਿਖਾ ਦੇਣੀ ਸੀ।
ਠੀਕ ਹੈ,
ਚੂਹੇ ਚੂਹੇ ਨੇ ਉਹਦੀ ਤਾਰ ਟੁੱਕਤੀ ਸੀ, ਉਹ ਸ਼ੋਰਟ ਹੋ ਗਏ ਉਹ ਤਾਰਾਂ ਨਾਲ ਤਾਰਾਂ।
ਠੀਕ ਹੈ। ਤੇ ਸਿਰਫ ਨਸ਼ੇ ਨੂੰ ਲੈ ਕੇ ਹੀ ਰੰਜਿਸ਼ ਸੀ ਕਿ ਹੋਰ ਵੀ ਕੋਈ ਗੱਲਬਾਤ?
ਨਸ਼ੇ ਨਾਲ ਸਰ ਹੋਰ ਸਾਡੀ ਸਰ ਅੱਜ ਤੱਕ ਕੋਈ ਹੋਈ ਨਹੀਂ, ਅੱਜ ਹੀ ਹੋਣੀ ਸੀ ਬਸ ਸਰ। ਇਹ ਨਸ਼ ਨਾ ਸਰ, ਅੱਜ ਉਹਨੇ ਅਸੀਂ ਕਿਹਾ ਹੀ ਆ ਕਿ ਤੂੰ ਅੱਜ ਸਾਡੇ ਧੀਆਂ ਭੈਣਾਂ ਥੱਲੇ ਆਉਂਦੀ ਆ ਤੇ ਤੁਸੀਂ ਨਹੀਂ ਇੱਥੇ ਚੰਗੇ ਲੱਗਦੇ, ਆਪਣਾ ਜਿੱਥੇ ਮਰਜ਼ੀ ਰਹੋ।
ਤੇ ਅੱਗੇ ਵੀ ਕਦੀ ਉਹਨਾਂ ਨੂੰ ਵਾਰਨ ਵਗੈਰਾ ਕੀਤਾ ਗਿਆ, ਕੋਈ ਗੱਲਬਾਤ ਕੀਤੀ ਗਈ? ਤੇ ਅੱਗੇ ਕਦੀ ਜੇ ਨਸ਼ੇ ਵਗੈਰਾ ਦੀ ਕੋਈ ਗੱਲਬਾਤ ਸੀ ਨਾ, ਪੁਲਿਸ ਪ੍ਰਸ਼ਾਸਨ ਨੂੰ ਅੱਗੇ ਕਦੀ ਦੱਸਿਆ ਗਿਆ ਕਿ ਇਹ ਨਸ਼ਾ ਵਗੈਰਾ ਸੇਲ ਕਰਦੇ ਜਾਂ ਵੇਚਦੇ ਨੇ ਭਾਜੀ?
ਅੱਗੇ ਨਹੀਂ।
ਵੀ ਉਸ ਵੇਲੇ ਕਿਸ ਤੇ ਸੀ ਭਾਜੀ?
ਮੈਂ ਭਾਜੀ ਸ਼ਹਿਰ ਸੀਗਾ ਉਸ ਵੇਲੇ, ਮੇਰਾ ਬੇਟਾ ਹੀ ਘਰ ਸੀਗਾ।
ਹੂੰ, ਇਹ ਬੇਟਾ ਇਕੱਲਾ ਸੀ ਘਰ?
ਆ ਬੇਟਾ ਸੀਗਾ, ਮੇਰੀ ਮੰਮੀ ਡੈਡੀ।
ਭਾਜੀ, ਕਿੰਨੇ ਜਾਣੇ ਆਏ ਸੀ ਇੱਥੇ?
ਹਾਂਜੀ।
ਕਿੰਨੇ ਕੇ ਜਾਣੇ ਆਏ ਸੀ?
ਭਾਜੀ ਦੱਸ ਤਾ ਤਾਂ ਵੀਹ ਵਾਰੀ ਭਾਜੀ ਦੱਸ ਤਾ, ਦਸ ਅੱਠ ਦਸ ਜਾਣੇ ਸੀਗੇ, ਉਹਦੀ ਮਾਂ ਸੀਗੀ ਨਾਲ, ਉਹਦਾ ਚਾਚਾ ਸੀਗਾ।
ਹੂੰ
ਤੇ ਉਹ ਕਹਿ ਰਹੇ ਨੇ ਭਾਜੀ, ਕਹਿ ਰਹੇ ਨੇ ਪੰਦਰਾਂ ਕੁ ਜਾਣੇ ਸੀਗੇ ਤੇ ਉਹਨਾਂ ਦੇ।
ਆਹੋ ਭਾਜੀ, ਨਾਲ ਅੱਠ ਦਸ ਜਾਣੇ ਸੀਗੇ।
ਮੈਂ ਤਾਂ ਮੌਕੇ ਤੇ ਹੀ।
ਹੂੰ
ਠੀਕ ਹੈ, ਤੇ ਤੇਜ਼ ਹਥਿਆਰ ਸੀਗੇ ਉਹਨਾਂ ਕੋਲ?
ਤੇ ਹਥਿਆਰ ਭਾਜੀ, ਇਹ ਕਹਿੰਦਾ ਫਾਇਰ ਵੀ ਕੱਢ ਕੇ ਗਏ ਆ।
ਅੱਛਾ, ਫਾਇਰ ਵੀ ਕਰਕੇ ਗਏ ਭਾਜੀ?
ਫਾਇਰ ਵੀ ਕਰਕੇ ਗਏ ਆ।
ਹੂੰ।
ਕੈਮਰਾ ਪਰਸਨ ਅਨੀਸ਼ ਨਾਲ ਮਨਪ੍ਰੀਤ ਕੌਰ, On Point, Jalandhar.